ਬਾਣਾ ਦੀ ਤੁਹਾਡਾ ਭਰਾ ਉਹ ਕਿੱਥੇ ਗਿਆ ਕੀ ਸਾਰੀ ਘਟਨਾ ਹੋਈ ਮੇਰਾ ਨਾਮ ਨਵਦੀਪ ਕੌਰ ਆ ਮੇਰੇ ਵੀਰ ਦਾ ਨਾਮ ਰਵਨੀਤ ਸਿੰਘ ਅ ਵੀਰਾਡ ਨੂੰ ਕਰੋਂ ਗਿਆ ਨੂੰ 4 ਮਹੀਨੇ ਹੋ ਗਏ ਆ ਤੇ ਉਹ ਇਤੋਂ ਕਹਿਗੇ ਤੇ ਗਏ ਵੀ ਟੂਰਿਸਟ ਵੀਜ਼ੇ ਤੇ ਜਾਣਾ ਗਾੜੀ ਤੇ ਜਦੋਂ ਕਰੋਗੇ ਮਤਲਬ ਗਾਹ ਨੂੰ ਜਾਣ ਨੂੰ ਨਿਕਲੇ ਹੀ ਤੇ ਉਹਨਾਂ ਨੇ ਕਿਹਾ ਇਹ ਕਹਿ ਕੇ ਗਏ ਵੀ ਮੰਮੀ ਹੀ ਆ ਹੀ ਨਿਕਲਣ ਲੱਗਿਆ ਗਾਹ ਨੂੰ ਤੇ ਹੈ ਨਾ ਵੀ ਘੁੰਮਣ ਕਮਨ ਜੋ ਵੀ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਫੋਨ ਫਾਨਾ ਨਾ ਬੰਦ ਹੋ ਗਿਆ نیٹ ਆਫ ਹੋ ਗਿਆ ਕਾਫੀ ਦਿਨ ਹਫਤਾ ਡੇਢ ਹਫਤਾ ਹੋ ਗਿਆ نیٹ ਨਹੀਂ ਓਨ ਹੋਇਆ ਤੇ ਜਦੋਂ نیٹ ਓਨ ਹੋਇਆ نیٹ ਓਨ ਕੀਤਾ ਉਹਨਾਂ ਨੇ ਫਿਰ ਉਹਨਾਂ ਦੇ ਦੋਸਤਾਂ ਨੇ ਵੀ ਦੋਸਤਾਂ ਨੇ ਵੀ ਮਤਲਬ ਹਨੂ ਨੰਬਰ-ਨੰਬਰ ਸਿਗੇ ਉਹਨਾਂ ਨੇ ਵੀ ਕਿਆ ਪਈਂ ਇਹੀ ਪਿੱਦਦਾ ਫਸੇਦੇ ਹਨੂ ਯਕੀਨ ਨੇ ਆ ਫਿਰ ਥੋੜੇ ਕਿ ਦਿਨਾਂ ਬਾਅਦ ਫਿਰ ਰਵਨੀਤ ਦਾ ਵੌਇਸ ਮੈਸੇਜ ਆਇਆ ਭੀ ਭੀ ਇਦਦਾ ਮੰਮੀ ਪੀ ਹਨੂ ਅਹੀਂ ਕ੍ਰੋਸ ਕੀ ਲੱਗਿਆ ਕ੍ਰੋਸ ਕਰਨ ਲੱਗੇ ਆ ਕੀ ਕੋਸ਼ਿਸ਼ ਲੱਗੇ ਆ ਕਰਨ ਤੇ ਮੰਮੀ ਹਾ ਉਹਨਾਂ ਨੇ ਤਾਂ ਬੰਦੇ ਮਿਲੇ ਤੇ ਉਹਨਾਂ ਨੇ ਨਾ ਸਾਨੂੰ ਕਿਆ ਵਾ ਇੰਨੀ ਗੱਲ ਪੀ ਨਹੀਂ ਪਹਿਲਾਂ ਇੱਥੇ ਰੱਖਿਆ ਨਾ ਬੰਦੇ ਮਿਲੇ ਤੇ ਉਹਨਾਂ ਨੇ ਨਾ ਸਾਨੂੰ ਇੰਨੀ ਗੱਲ ਕਹੀ ਐ ਵੀ ਅਸੀਂ ਤੁਹਾਨੂੰ ਇਥੇ ਸਿਕਿਉਰਿਟੀ ਗਾਰਡ ਜਾਂ ਕੋਈ ਹੈਲਪਰ ਹੂਲ ਪਰ ਦੀਦਾ ਆਰਮੀ ਚ ਹੈਲਪਰ ਹੁੰਦੇ ਆ ਤੇ ਉਹਦੀ ਜੌਬ ਆਫਰ ਦਿੱਤੀ ਆ ਤੇ ਮੰਮਾ ਇਹਨਾਂ ਨੇ ਮੰਥਲੀ ਸੈਲਰੀ ਵੀ ਹੈਗੀ ਆ ਤੇ ਹੋਰ ਪਤਾ ਨਹੀਂ ਕੀ ਕੀ ਜੋ ਵੀ ਫੈਸਿਲਿਟੀ ਦਿੱਤੀਆਂ ਆ ਵਿੱਚ ਰੋਟੀ ਪਾਣੀ ਹਾਂ ਵਿੱਚ ਸਭ ਕੁਝ ਆ ਤੇ ਮੰਮੀ ਕਾਫੀ ਜਣੇ ਆ ਹੈ ਨਾ ਤੇ ਇਹਨਾਂ ਨੇ ਹਾਨੂੰ ਇੱਥੇ ਪਰਤੀ ਕਰ ਲਿਆ ਹੁਣ ਉਸ ਤੋਂ ਗਾਂ ਮਤਲਬ ਉਸ ਤੋਂ ਬਾਅਦ ਤਾਂ ਸਾਡੀ ਗੱਲ ਹੀ ਨਹੀਂ ਹੋਈ ਉਹਦੇ ਨਾਲ ਵੀ ਕੀ ਕਿਦਾਂ ਉਹਨਾਂ ਨੂੰ ਗਾਂ ਭਰਤੀ ਕੀਤਾ ਕੀ ਕੀਤਾ ਕੀ ਨਹੀਂ ਕੀਤਾ ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਨਾਂ ਦੇ ਨਾਲ ਹੂੰ ਕਿਹੜੇ ਕੰਟਰੀ ਭਰਤੀ ਕਰ ਲਿਆ ਰਸ਼ੀਆ ਹੁਣ ਕੀ ਕਹਿੰਦਾ ਬੇਟਾ ਜਦੋਂ ਫੋਨ ਤੁਹਾਨੂੰ ਆਇਆ ਬੇੜੇ ਦਾ ਹੂੰ ਤਾਂ ਚਲੋ ਵੀ ਹੋ ਨਵੀਂਆਂ ਦੇ ਹਾਂ ਕੀ ਆ ਕਹਿੰਦਾ ਇਹ ਫੋਨ ਤੇ ਆ ਵੀ ਕਿੱਥੇ ਭਰਦੀ ਕਰ ਲੈ ਆਰਮੀ ਗਾਲੀ ਭੇਜ ਰਹੀ ਕੀ ਹਾਂ ਉਹਨਾਂ ਨੇ ਉਹ ਗੱਲ ਦਸੀ ਕਹਿੰਦੇ ਮਮਾ ਸਾਡੇ ਤੋਂ ਪਹਿਲਾਂ ਵੀ ਇੱਕ ਗਰੁੱਪ ਗਿਆ ਹੈ ਤੇ ਉਹ ਹੁਣ ਇਹ ਇਹ ਥੋੜੀ ਪਿੱਛੇ ਨੇ ਇਸ ਕਰਕੇ ਵੀ ਜਿਹੜਾ ਇਹਦੇ ਨਾਲ ਤਾਂ ਮੁੰਡਾ ਨਾ ਉਹਦੀ ਨਾ ਇਸ ਕੱਟ ਸੀਗੀ 18+ ਨਹੀਂ ਸੀਗਾ ਤੇ ਇਹ ਹੁਣ ਥੋੜੇ ਦਿਨਾਂ ਨੂੰ ਹੋ ਗਿਆ ਕੰਪਲੀਟ ਹੋ ਗਿਆ ਇਹਦੇ ਤੇ ਇਹਨਾਂ ਨੂੰ ਪਿੱਛੇ ਰੱਖਿਆ ਦਾ ਜਿਹੜਾ ਇਸ ਤੋਂ ਪਹਿਲਾਂ ਗਰੁੱਪ ਗਿਆ ਆਇਆ ਹੈ ਨਾ ਉਹਨਾਂ ਨੂੰ ਮੰਮੀ ਵੀ ਪਤਾ ਨਹੀਂ ਕੀ ਸਖਲਾਈ ਦੇ ਰਹੀ ਟ੍ਰੇਨਿੰਗ ਦੇਣ ਦੇ ਹੁਣ ਇਹ ਨਹੀਂ ਨਾਨੇ ਵੀ ਨਹੀਂ ਖੋਲ ਕੇ ਦੱਸ ਸਭ ਟ੍ਰੇਨਿੰਗ ਕਿਸ ਗੱਲ ਦੀ ਦਿੱਤੀ ਆ ਉਹਨਾਂ ਨੂੰ ਵੀ ਨਹੀਂ ਪਤਾ ਤੇ ਨਹੀਂ ਉਹ ਸ਼ਾਇਦ ਨਹੀਂ ਗੱਲ ਕਰ ਸਕਦੇ ਹੁਨੇ ਤੇ ਹੁਣ ਉਹ ਵਲਾ ਗਰੁੱਪ ਹੈ ਜਿਹੜਾ ਉਹ ਸ਼ਾਇਦ ਉਹ ਗੱਲ ਹੋਈ ਹੋਏਗੀ ਉਹ ਗਰੁੱਪ ਗਾਂ ਭੇਜਿਆ ਕਿਤੇ ਹੁਣ ਇਹ ਵੀ ਨਹੀਂ ਪਤਾ ਕਿ ਕਿੱਥੇ ਭੇਜਿਆ ਉਹਨਾਂ ਨੇ ਗਾਂ ਪਤਾ ਇਤਿਹਾਸਾਲ ਵਰਸੋਂ ਤੱਕ ਇਹਨਾਂ ਨੂੰ ਵੀ ਉੰਦੀ ਜਗ੍ਹਾ ਜਿੱਥੇ ਪਹਿਲੇ ਹੀ ਨਾ ਉਹਨਾਂ ਦੀ ਜਗ੍ਹਾ ਇੱਕ ਦੋ ਦਿਨਾਂ ਵਿੱਚ ਭੇਜ ਦੇਣਾ ਮਤਲਬ ਲੜਾਈ ਫੌਜ ਵਰਨੀ ਕਰ ਲਏਗੇ ਜਿੱਤੇ ਆਰਮਿਸ ਵਰਤੀ ਹੈ ਸਾਈਨ ਸੂਨ ਕਰਾ ਲੇ ਦੇ ਸਾਈਨ ਸੂਨ ਪਤਾ ਨਹੀਂ ਕੀ ਕਰਾਏ ਕਰੋਇਆ ਕੁਝ ਬੋਨ ਸਾਈਨ ਸੂਨ ਕੀਤਾ ਹੋਇਆ ਗਣਾ ਨੇ ਉਹ ਨਹੀਂ ਹੁਣ ਸਾਨੂੰ ਪਤਾ ਚੱਲਦਾ ਪਿਆ ਵੀ ਗਾਂ ਕਿੱਥੇ ਭੇਜ ਨਾਏ ਆ ਜਾਂ ਜਿਹੜੇ ਗਾਂ ਗਰੁੱਪ ਗਏ ਆ ਮੁੰਡਿਆਂ ਦਾ ਇਹਨਾਂ ਦੇ ਉਹ ਲੋਕਾਂ ਕਿੱਥੇ ਗਏ ਆ ਹੁਣ ਉਸ ਗੱਲ ਦਾ ਕੁਛ ਪਤਾ ਨਹੀਂ ਕੱਲ ਮੁੰਡੇ ਨੇ ਕੀ ਕਿਹਾ ਫੋਨ ਤੇ ਵੀ ਸਾਡੇ ਨਾਲ ਸਾਨੂੰ ਬਚਾਇਆ ਜਾ ਕੀ ਮਸਲਾ ਦੱਸਣਾ ਉਹ ਕਹਿੰਦੇ ਵੀ ਸਾਨੂੰ ਮੰਮੀ ਵੀ ਤੁਸੀਂ ਰੋਲਾ ਪਾਓ ਗਾਂ ਗੱਲ ਕਰੋ ਕਿਤੇ ਆ ਜਿਹੜੇ ਫਰੈਂਡ ਐ ਸਾਰੇ ਵੀ ਤੁਸੀਂ ਇਕੱਠੇ ਹੋ ਉਹ ਤੇ ਗਾਂ ਗੱਲ ਕਰੋ ਕਿਤੇ ਵੀ ਮੰਮੀ ਇਹ ਫਸ ਗਏ ਨੇ ਤੇ ਸਾਨੂੰ ਕਢਾਉਣ ਕਿਉਂਕਿ ਸਾਨੂੰ ਪਤਾ ਨਹੀਂ ਵੀ ਇਹਨਾਂ ਨੇ ਗਾਂਹਾਂ ਨੂੰ ਕਿੱਥੇ ਲੈ ਕੇ ਜਾਣਾ ਮੈਂ ਆਰਮੀ ਚ ਭਰਦੀ ਗੱਲ ਲੜਾਈ ਵਸਤੀ ਭੇਜਤਾ ਲੜਾਈ ਵਸਤੀ ਭੇਜਤਾ ਫਿਰ ਹੋਰ ਕੀ ਐ ਮਾਸਕੋ ਰਾਜਤਾ ਨਹੀਂ ਐ ਤਾਂ ਉਪਰ ਲਾਈਡ ਫਿਰ ਤੁਹਾਨੂੰ ਪਤਾ ਹੀ ਐ ਲੜਾਈ ਲੱਗੀ ਦੀ ਐ ਸ਼ੁਕਰੀਨ ਦੇ ਨਾਲ ਹੂੰ ਇਨੂੰ ਹਰ ਮਾਸਕੋ ਫੌਜ ਭਰਤੀ ਕਰ ਲਿਆ ਗਿਆ ਹੈ ਫਿਲਹਾਲ ਇਸ ਦੇ ਵਿੱਚ ਰਸ਼ੀਆ ਜੀ ਨੇ ਇੱਥੇ ਭਰਤੀ ਕੀਤਾ ਹੁਣ ਗਾਂ ਇਹਨਾਂ ਨੂੰ ਗਰੁੱਪ ਭੇਜਿਆ ਉਹ ਮਾਸਕੋ ਭੇਜਿਆ ਜਾਂ ਕਿੱਥੇ ਹੁੰਦਾ ਹਣ ਉਹਦਾ ਨਹੀਂ ਸਾਨੂੰ ਪਤਾ ਚੱਲਦਾ ਵੀ ਉਹਨਾਂ ਨੂੰ ਕਿੱਥੇ ਭੇਜਿਆ ਕਿੰਨੇ ਮੁੰਡੇ ਦਾ ਨਾਲ ਕੁੜੀ ਇੱਧਰ ਤੇ ਦਰਦੀ ਫਿਲਹਾਲ ਇਹ ਦੋ ਜਣੇ ਆ ਜਿਹੜੇ ਇਹਨਾਂ ਤੋਂ ਪਹਿਲਾਂ ਗਰੁੱਪ ਗਿਆ ਉਹ ਤੇ 7-8 7-8 ਜਣੇ ਹੋਣੇ 7-8 ਜਣੇ ਹੈਗੇ ਹਾਂਜੀ ਉਹ ਵੀ ਪੰਜਾਬੀ ਹੈ ਤੁਸੀਂ ਕੀ ਚਾਹੁੰਦੇ ਹੋ ਮਾ ਜੀ ਬਸ ਇਹ ਵੀ ਆ ਬੀ ਆੜਮੜ ਕਰ ਵਾਪਸ ਆਜੋ ਕਿ ਇਹ ਸਰਕਾਰ ਗਰੀ ਇੱਕ ਗਾੜੀ ਇਹ ਅਪੀਲ ਕਰਦੇ ਆ ਵੀ ਸਾਡਾ ਮੜਾ ਸਹੀ ਸਲਾਮਤ ਕਰ ਵਾਪਸ ਲਿਆਂਦਾ ਜਾਵੇ ਸਾਰੇ ਬੱਚੇ ਆ ਜਣਾ ਸੀ ਸਾਰੇ ਬੱਚੇ ਵਾਪਸ ਆਣਦੇ ਵਿਚਾਰੇ ਸਾਰੇ ਆ ਜਾਈ ਤੁੰ ਵੀ ਕੰਨੀ ਆ ਵੀ ਮੇਰਾ ਕੱਲਾ ਨਹੀਂ ਹਾਂਜੀ ਉਹ ਗਏ ਹੀ 200 ਬੀਜੇ ਤੇ ਗਏ ਹੀ ਨਾ ਥੋਦੇ ਤੇ ਉਹ ਅੱਗੇ ਪਤਾ ਨਹੀਂ ਉਹਨਾਂ ਕਿਹੜੇ ਬੰਦੇ ਉਹਨਾਂ ਨੂੰ ਟੱਕਰੇ ਨਾ ਸਾਨੂੰ ਤੈਨਾਂ ਵੀ ਨਹੀਂ ਪਤਾ ਕਿਹਦੇ ਨਾਲ ਫਿਰ ਅੱਗੇ ਗੱਲ ਉਹਨਾਂ ਦੀ ਹੋਈ ਜਾਂ ਨਹੀਂ ਹੋਈ ਕਿੱਦਾਂ ਕਰਕੇ ਗਏ ਨੇ ਤੇ ਉਹ ਅੱਗੇ ਗਾਂ ਕਰਕੇ ਉਹਨਾਂ ਨੇ ਗਿਆ ਤੇ ਸਾਰੇ ਇਕੱਠੇ ਹੋ ਕੇ ਤੇ ਉਹ ਬਾਰਡਰ ਤੇ ਖੜ ਲਿਆ ਆਰਮੀ ਨੇ ਪੁਲਿਸ ਵਾਲਿਆਂ ਨੇ ਫੜਿਆ ਤੇ ਪੁਲਿਸ ਵਾਲਿਆਂ ਕੰਦੇ ਇੱਕ ਇੱਕ ਦੋ ਦਿਨ ਖੜਾ ਰੱਖਿਆ ਉੱਥੇ ਤੇ ਉਹ ਨਾ ਫਿਰ ਆਰਮੀ ਦੇ ਹਵਾਲੇ ਕਰ ਦਿੱਤੇ ਦੇ ਆ ਤੇ ਉੱਥੇ ਉਹ ਕੰਦੇ ਹੁਣ ਉਹਨਾਂ ਸਾਈਨ ਸੂਨ ਕਰਾ ਲੈ ਕੰਦੇ ਜਾ ਤੁਸੀਂ 10 ਸਾਲ ਦੀ ਸਜ਼ਾ ਭੁਗਤੋ ਇੱਥੇ ਤੇ ਜਾ ਤੁਸੀਂ ਫਿਰ ਇੱਥੇ ਭਰਤੀ ਹੋ ਜੋ ਸਾਡੇ ਚ ਹਾਂਜੀ ਤੇ ਫਿਰ ਮੁੰਡੇ ਕੰਦੇ ਪਿਆਹੀਂ ਹੁਣ ਨਾ ਅੱਗੇ ਜੋਗੇ ਨਾ ਪਿੱਛੇ ਜੋਗੇ ਤੇ ਅਸੀਂ 10 ਸਾਲ ਇੱਥੇ ਜੇਲ੍ਹ ਚ ਕਿੱਦਾਂ ਕਟਾਂਗੇ ਵੀ ਨਾ ਰੋਟੀ ਨਾ ਪਾਣੀ ਦਿੰਦੇ ਉੱਥੇ ਤੇ ਇਹਦੇ ਨਾਲੋਂ ਤਾਂ ਅਸੀਂ ਫਿਰ ਆਰਮੀ ਦੇ ਐਂਟਰੀ ਠੀਕ ਆ ਤੇ ਫਿਰ ਉਹ ਵਿਚਾਰਿਆਂ ਉੱਥੇ ਚੱਲ ਗਏ ਫਿਰ ਤੇ ਉਹ ਬਾਕੀ ਮੁੰਡੇ ਹੁਣ ਅੱਗੇ ਟ੍ਰੇਨ ਚ ਟ੍ਰੇਨਿੰਗ ਕਰਨ ਭੇਜ ਦਿੱਤੇ ਦੇ ਤੇ ਇਹ ਦੋ ਮੁੰਡੇ ਸਾਡੇ ਤੇ ਇਹ ਅਜੇ ਉਰੇ ਹੀ ਰੱਖੇ ਜਨ ਉਹਨਾਂ ਨੇ ਉਹਦੀ ਉਮਰ ਘੱਟ ਹੀ ਕਿਛੋਟੇ ਛੋਟਾ ਹੀ ਇੱਕ ਮੁੰਡਾ ਤੋਂ ਕੱਲ ਪਰਸੋਂ ਦੀ ਹੋ ਗਈ ਦੀ ਉਹਦੀ ਉਮਰ ਪੂਰੀ ਤੇ ਕੱਲ ਸਾਈਨ ਹੋ ਗਿਆ ਉਹਦੇ ਵੀ ਤੇ ਉਹਨਾਂ ਨੂੰ ਕਹਿੰਦੇ ਅਗਲੇ ਕੱਲ ਤੱਕ ਭੇਜ ਦੇਣਾ ਅੱਗੇ ਉੱਥੇ ਤੇ ਉਹਨਾਂ ਮੁੰਡਿਆਂ ਨਾਲ ਉਹਨਾਂ ਦੀ ਗੱਲ ਕਿਤੇ ਹੋਈ ਉਹ ਕਹਿੰਦੇ ਵੀ ਸਾਨੂੰ ਉਹ ਜਿਹੜੇ ਅਗਲੇ ਮੁੰਡੇ ਨੂੰ ਉਹ ਹੋਰ ਕਿਤੇ ਅੱਗੇ ਭੇਜਨੇ ਇਹਨਾਂ ਨੂੰ ਫੌਜ ਭਰਤੀਆਂ ਲੜਾਈ ਤੇ ਭੇਜਦੇ ਨੇ ਹਾਂਜੀ ਪਤਾ ਨਹੀਂ ਉਹ ਲੜਾਈ ਚ ਭੇਜੇ ਕਿੱਥੇ ਭੇਜੇ ਸਾਨੂੰ ਨਹੀਂ ਪਤਾ ਤੇ ਉਹਦਾ ਵੀ ਜਿਹੜੀ ਜੂੰਟ ਚ ਪਹਿਲਾਂ ਹੀ ਨਾ ਉਹ ਟ੍ਰੇਨਿੰਗ ਦੇ ਕਰਦੇ ਤਾਂ ਉਹ ਜੂੰਟ ਤੋਂ ਉਹਨਾਂ ਅੱਗੇ ਭੇਜਨੇ ਆ ਉਹ ਤੇ ਇਹ ਕਹਿੰਦੇ ਵੀ ਸਾਨੂੰ ਕਿੱਥੇ ਭੇਜਣਗੇ ਇਹ ਕਹਿੰਦੇ ਵੀ ਤੁਹਾਨੂੰ ਸ਼ਾਇਦ ਜੋ ਉੱਥੇ ਭੇਜਣਾ ਤੇ ਕਹਿੰਦੇ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਗੱਲ ਦਾ ਨਹੀਂ ਪਤਾ ਲੱਗਦਾ ਉਹਨਾਂ ਦੀ ਕੋਸ਼ਿਸ਼ ਨਹੀਂ ਕਹਿੰਦੇ ਉੱਥੇ ਪੇ ਮੁੰਡੇ ਰੱਖੇ ਦੇ ਟਰਾਂਸਲੇਟ ਕਰਨ ਵਾਸਤੇ ਤੇ ਉਹ ਗੱਲ ਗੁੱਲ ਸਮਝਾ ਦਿੰਦੇ ਨੇ ਤੇ ਕਹਿੰਦੇ ਆ ਪਤਾ ਨਹੀਂ ਕਾਲ ਤੱਕ ਕਹਿੰਦੇ ਉੱਥੇ ਨਾ ਭੇਜ ਦੇਣ ਉਹਨਾਂ ਨੂੰ ਵੀ ਹਾਂਜੀ ਪਤਾ ਨਹੀਂ ਲੜਾਈ ਵਾਸਤੇ ਭੇਜਦੇ ਟ੍ਰੇਨਿੰਗ ਟ੍ਰੂਨਿੰਗ ਵਾਸਤੇ ਪਤਾ ਨਹੀਂ ਹਨ ਤੁਸੀਂ ਕੀ ਚਾਹੁੰਦੇ ਆਂ ਅਹੀਂ ਤੇ ਚਾਹੁੰਦੇ ਸਾਡੇ ਮੁੰਡੇ ਵਾਪਸ ਭੇਜ ਦਿਓ ਉਹਨਾਂ ਨੂੰ ਘਰ ਆ ਜਾਣ ਇਹੋ ਬੇਨਤੀ ਕਰਨੀ ਆ ਅਹੀਂ ਤੇ ਤੇ ਕਰੋ ਬੱਚਾ ਕਿਹੜੀ ਕੰਟਰੀ ਵਾਸਤੇ ਨਿਕਲੇ ਜਾਵਾਂਗਾ ਜੀ ਕੰਟਰੀ ਕੰਟਰੀ ਤਾਂ ਉਹਦਾ ਕੀ ਆ ਪਰ ਉਹਨਾਂ ਪਤਾ ਨਹੀਂ ਉਹ ਟੂਰਿਸਟ ਵੀਜ਼ੇ ਤੇ ਗਏ ਕਿੱਥੇ ਜਾਣਾ ਸੀ ਉਹਨਾਂ ਮੈਨੂੰ ਇੰਨਾ ਵੀ ਨਹੀਂ ਚੇਤਾ ਹੈਗਾ ਤੇ ਅੱਗੇ ਜਾ ਕੇ ਪੈਸੇ ਤਾਂ ਲੱਗ ਗਏ ਸਾਡੇ 10-11 ਲੱਖ ਰੁਪਏ ਲੱਗ ਗਏ ਅਸੀਂ ਪਰਿਵਾਰ ਦੇ ਤਕਰੀਬ ਕਿਦਾਂ گزارਾ ਕਰਦੇ ਗੱਜੀ ਹਾਂ ਗਰੀਬ ਹੀ ਆ ਅਸੀਂ ਮਾੜੇ ਬੰਦੇ ਆ ਹਾਂਜੀ ਕਰਜ਼ਾ ਚੋਕ ਕੇ ਗਿਆ ਸੀ ਤੁਸੀਂ ਹੁਣ ਉਹਨਾਂ ਬਦਸਕੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹੋ ਹਾਂ ਇਹੋ ਫੀਲ ਕਰਨਿਆ ਵੀ ਸਾਡੀ ਮਦਦ ਹੋ ਜੇ ਸਾਡੇ ਬੱਚੇ ਵਾਪਸ ਆ ਜਾਣ ਘਰ ਵੇਚ ਦੇਣ ਹਾਂਜੀ